ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਹੀ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਦੇ ਨਾਲ, ਸਾਹਿਤਕਾਰ ਦੇ ਨਾਲ ਮੈਂ ਮਿਲਾਉਂਦਾ ਰਹਿੰਦਾ। ਅੱਜ ਪਹੁੰਚੇ ਹਾਂ ਸ਼ਹੀਦ ਭਗਤ ਸਿੰਘ ਨਗਰ ਪਿੰਡ ਲੰਗੇਰੀ ਦੇ ਵਿੱਚ। ਤੇ ਲੰਗੇਰੀ ਦੇ ਵਿੱਚ ਮੇਰੇ ਇੱਕ ਮਿੱਤਰ ਨੇ, ਸਾਹਿਤਕਾਰ ਨੇ, ਨਾਂ ਥੋੜ੍ਹਾ ਜਿਹਾ ਸਸਪੈਂਸ ਰੱਖਦੇ ਹਾਂ, ਉਹ ਆਪੇ ਦੱਸਣਗੇ। ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ ਤੇ ਕਰਦੇ ਹਾਂ ਗੱਲਾਂ ਬਾਤਾਂ। ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਤੇ ਪਹਿਲਾਂ ਸਾਡੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਆਪਣਾ ਨਾਮ ਜ਼ਰੂਰ ਦੱਸੋ।
ਜ਼ਰੂਰ। ਮੈਂ ਸ਼ਿੰਗਾਰਾ ਲੰਗੇਰੀ, ਪਿੰਡ ਲੰਗੇਰੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਤੇ ਪਿੰਡ ਲੰਗੇਰੀ ਸੁਣਿਆ ਬਹੁਤ ਸੀ, ਅੱਜ ਪਹਿਲੀ ਵਾਰੀ ਮੈਨੂੰ ਵੇਖਣ ਦਾ ਮੌਕਾ ਮਿਲਿਆ ਤੁਹਾਡੇ ਕਰਕੇ। ਇਹ ਲੰਗੇਰੀ ਦਾ ਥੋੜ੍ਹਾ ਜਿਹਾ ਕਰੋ ਹਾਂ, ਲੰਗੇਰੀ ਕਿਵੇਂ ਆ?
ਦੇਖੋ ਜੀ, ਜਿਹੜਾ ਸੰਨ 47 ਤੋਂ ਪਹਿਲਾਂ ਪਿੰਡ ਦਾ ਨਾਮ ਸੀ ਲੰਗੇਰੀ ਘੋੜੇਵਾਹ, ਵਾਹ। ਲੰਗੇਰੀ ਰਾਜਪੂਤਾਂ, ਅੱਛਾ। ਔਰ ਲੰਗੇਰੀ ਖਜੂਰਾਂ ਵਾਲੀ ਵੀ ਕਹਿੰਦੇ ਰਹੇ ਆ।
ਵਾਹ ਵਾਹ।
ਉਸ ਤੋਂ ਬਾਅਦ ਲੰਗੇਰੀ ਜਗੀਰਦਾਰਾਂ ਪੈ ਗਈ।
ਵਾਹ ਵਾਹ ਵਾਹ।
ਜੀ, ਉਹ ਪਹਿਲਾਂ ਸਾਡਾ ਜਿਹੜਾ ਜ਼ਿਲ੍ਹਾ ਸੀ ਨਵਾਂ ਸ਼ਹਿਰ, ਉਸ ਤੋਂ ਬਾਅਦ ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਬਣ ਗਿਆ।
ਬਹੁਤ ਵਧੀਆ। ਤੇ ਮੈਂ ਵੇਖਿਆ ਅਕਸਰ ਤੁਹਾਡੀਆਂ ਪੜ੍ਹਦਾ ਰਹਿੰਦਾ ਮੈਂ, ਨਿਊਜ਼ ਚੱਲਦੀਆਂ ਰਹਿੰਦੀਆਂ ਨੇ ਅਖਬਾਰਾਂ 'ਚ, ਆਨਲਾਈਨ ਤੁਸੀਂ ਵੀ ਛਪਦੇ ਰਹਿੰਦੇ ਜੇ, ਲਿਖਦੇ ਜੇ, ਜੀ। ਕਵਿਤਾ ਲਿਖਦੇ ਜੇ, ਗੀਤ ਲਿਖਦੇ ਜੇ। ਜੀ। ਤੇ ਇਹ ਸ਼ੌਂਕ ਕਦੋਂ ਕੁ ਪਿਆ?
ਇਹ ਸ਼ੌਕ ਤਾਂ ਤਕਰੀਬਨ ਮੰਨ ਕੇ ਚੱਲੋ ਕਿ ਜਦੋਂ ਪੜ੍ਹਦੇ ਸੀਗੇ ਉਦੋਂ ਤੋਂ ਸੀ, ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਲਿਖੀਦਾ ਕਿੱਦਾਂ। ਮਨ ਦੇ ਵਿੱਚ ਸ਼ੌਕ ਸੀ। ਅੱਛਾ। ਪਰ ਵਿੰਗੀਆਂ ਟੇਢੀਆਂ ਜੋ ਲਿਖਣੀਆਂ, ਜੋ ਰਚਨਾਵਾਂ, ਉਸ ਤੋਂ ਬਾਅਦ ਸੰਨ 2021 ਦੇ ਵਿੱਚ, ਅੱਛਾ। ਮੇਰੇ ਜਿਹੜੇ ਬਹੁਤ ਹੀ ਪਿਆਰੇ ਦੋਸਤ ਹੈ ਇਕਬਾਲ ਸਿੰਘ ਜੀ, ਮੈਨੇਜਰ CMS Banga ਤੋਂ।
ਅੱਛਾ ਜੀ।
ਉਹਨਾਂ ਦਾ ਜਿਹੜਾ ਰਾਬਤਾ ਹੋਇਆ, ਸਾਡੇ ਕੋਆਪਰੇਸ਼ਨ ਮੈਗਜ਼ੀਨ ਛਪਦਾ ਕੋਆਪਰੇਟਿਵ ਅਦਾਰੇ ਦੇ ਵਿੱਚ।
ਬਿਲਕੁਲ ਛਪਦਾ ਹੈ।
ਜਿਹੜਾ ਜੀ ਸਤਪਾਲ ਸਿੰਘ ਜੀ ਘੁੰਮਣ ਉਹਦੇ ਸੰਪਾਦਕ ਸੀ ਚੰਡੀਗੜ੍ਹ, ਔਰ ਉਹਨਾਂ ਨੇ ਸਾਡੇ ਮੈਨੇਜਰ ਸਾਹਿਬ ਇਕਬਾਲ ਸਿੰਘ ਉਹਨਾਂ ਜੀ ਤੋਂ ਪੁੱਛਿਆ ਕਿ ਮੈਨੂੰ ਕੋਈ ਇਹੋ ਜਿਹਾ ਬੰਦਾ ਚਾਹੀਦਾ ਜਿਹਦੇ ਵਿੱਚ ਕੋਈ ਟੈਲੈਂਟ ਹੋਵੇ, ਕੋਈ ਵੱਖਰੀ ਜੋ ਕਰ ਸਕਦਾ ਹੋਵੇ। ਤਾਂ ਉਹਨਾਂ ਨੇ ਮੇਰੇ ਨਾਲ ਫਿਰ ਰਾਬਤਾ ਕਾਇਮ ਕਰਾਇਆ ਕਿ ਤੁਸੀਂ ਕਰ ਸਕਦੇ ਆ। ਮੈਂ ਉਦੋਂ ਜ਼ਿਆਦਾ ਨਹੀਂ ਸੀ ਲਿਖ ਸਕਦਾ, ਪਰ ਉਸ ਕੋਆਪਰੇਸ਼ਨ ਮੈਗਜ਼ੀਨ ਦੇ ਵਿੱਚ ਸੰਨ 2016 ਤੋਂ ਲੈ ਕੇ 2021 ਤੱਕ, 2016 ਦੇ ਵਿੱਚ ਰਾਬਤਾ ਹੋਇਆ ਸੀ, 2016 ਤੋਂ ਲੈ ਕੇ 2021 ਤੱਕ ਹਰ 15 ਦਿਨਾਂ ਬਾਅਦ ਮੈਗਜ਼ੀਨ ਆਉਂਦਾ ਸੀ, ਜਿਹਦੇ ਵਿੱਚ ਆਪਣੀ ਇੱਕ ਰਚਨਾ ਆਉਂਦੀ ਸੀ। ਔਰ ਉਸ ਤੋਂ ਬਾਅਦ ਫਿਰ ਤੁਹਾਡੇ ਜਿਹੇ ਸੱਜਣਾਂ ਸਦਕਾ ਕੁਛ ਸੁਧਾਰ ਆਉਣਾ ਸ਼ੁਰੂ ਹੋਇਆ, ਹੁਣ ਤੁਹਾਡੇ ਸਾਹਮਣੇ ਹੈ।
ਤੇ ਬਿਲਕੁਲ ਆਪਣੀਆਂ ਲੇਖਣੀ ਤੇ ਸਾਹਿਤਕਾਰੀ ਤੇ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਨੇ। ਤੇ ਮੈਂ ਇਹਦੇ ਵਿੱਚ ਤੁਹਾਨੂੰ ਇਹ ਪੁੱਛਦਾ ਕਿ ਥੋੜ੍ਹਾ ਜਿਹਾ ਆਪਣੇ ਪਰਿਵਾਰ ਬਾਰੇ ਵੀ ਸਾਡੇ ਵੇਖਣ ਵਾਲਿਆਂ ਨੂੰ ਜ਼ਰੂਰ ਦੱਸ ਦਿਓ।
ਬਿਲਕੁਲ ਜੀ, ਬਿਲਕੁਲ। ਸਾਡੇ ਪਿਤਾ ਸ਼੍ਰੀ ਸਰਵਣ ਰਾਮ ਜੀ, ਮਾਤਾ ਸ਼੍ਰੀਮਤੀ ਵਿੱਦਿਆ ਦੇਵੀ ਜੀ, ਔਰ ਸਾਡੇ ਚਾਰ ਭਾਈ ਅਸੀਂ ਔਰ ਦੋ ਸਿਸਟਰ ਸਾਡੀਆਂ।
ਉਸ ਗਰੀਬ ਪਰਿਵਾਰ ਦੇ ਵਿੱਚੋਂ, ਦਰਮਿਆਨੇ ਪਰਿਵਾਰ ਦੇ ਵਿੱਚੋਂ ਸਾਡੇ ਮਾਂ ਪਿਓ ਨੇ ਸਾਡੇ ਲਈ ਜੋ ਕੁਛ ਕੀਤਾ, ਅੱਜ ਮੈਂ ਆਪਣੀ ਜੌਬ 'ਤੇ ਹਾਂ ਔਰ ਮੇਰੀ ਵਾਈਫ ਔਰ ਦੋ ਬੱਚੇ, ਔਰ ਅਸੀਂ ਚਾਰੇ ਪਰਿਵਾਰਕ ਮੈਂਬਰ ਬੜੇ ਵਧੀਆ ਢੰਗ ਦੇ ਨਾਲ ਜਿਹੜੀ ਉਹ ਜ਼ਿੰਦਗੀ ਗੁਜ਼ਾਰ ਰਹੇ ਹਾਂ ਔਰ ਉਸ ਅਕਾਲ ਪੁਰਖ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਤੁਹਾਡੇ ਜਿਹੇ ਸੱਜਣਾਂ ਸਦਕਾ ਅੱਗੇ ਵਧ ਰਹੇ ਹਾਂ।
ਬਿਲਕੁਲ ਜੀ, ਆਪੇ ਪ੍ਰਮਾਤਮਾ ਜਿਹੜਾ ਉਹ ਮਿਹਰ ਕਰਦਾ। ਪਰਿਵਾਰ ਤੁਹਾਡਾ ਬੜਾ ਵਧੀਆ, ਛੋਟਾ ਪਰਿਵਾਰ ਆ, ਜੀ। ਬਹੁਤ ਵਧੀਆ। ਜੀ। ਤੇ ਮੈਂ ਇਹ ਹੁਣ ਇੱਥੇ ਇਹ ਪੁੱਛਦਾ ਕਿ ਤੁਸੀਂ ਸਰਕਾਰੀ, ਵੈਸੇ ਤਾਂ ਜਿਹੜੇ ਲੇਖਕ ਬਣਦੇ ਨੇ ਨਾ, ਜਿਹੜੇ ਲੇਖਕ ਬਣਦੇ ਨੇ, ਉਹ ਗਰੀਬੀ 'ਚ ਬਣਦੇ ਨੇ।
ਜੀ, ਬਿਲਕੁਲ, ਬਿਲਕੁਲ।
ਜਿਹੜੇ ਪੂਰੇ ਲੇਖਕ, ਅੱਜ ਤੋਂ ਪਹਿਲਾਂ ਤੁਸੀਂ ਨਿਗਾਹ ਮਾਰੋਗੇ ਨਾ, ਨੰਦ ਲਾਲ ਨੂਰਪੁਰੀ ਜਾਂ ਕੋਈ ਵੀ ਆ, ਉਹ ਗਰੀਬੀ ਤੋਂ ਬਣੇ, ਉੱਠੇ ਹੋਏ ਲੇਖਕ ਨੇ।
ਬਿਲਕੁਲ, ਬਿਲਕੁਲ।
ਤੁਸੀਂ ਚੰਗੀ ਭਲੀ ਜੌਬ ਕਰਦੇ ਜੇ, ਜੌਬ ਕਰਦਿਆਂ ਕਰਦਿਆਂ ਤੁਹਾਨੂੰ ਇਹ ਲੇਖਣੀ ਦਾ ਕੀੜਾ ਕਿਵੇਂ ਪੈਦਾ ਹੋ ਗਿਆ? ਇੱਧਰ ਨੂੰ ਕਿਵੇਂ ਆ ਗਏ ਤੁਸੀਂ?
ਦੇਖੋ, ਅਸੀਂ ਵੀ ਦਰਮਿਆਨੇ ਪਰਿਵਾਰ ਦੇ ਵਿੱਚ ਪਲੇ ਹਾਂ ਔਰ ਗਰੀਬੀ ਅਸੀਂ ਤਨ 'ਤੇ ਹੰਢਾਈ ਆ ਔਰ ਅਸੀਂ ਪੇਂਡੂ ਇਲਾਕੇ ਦੇ ਵਿੱਚ ਰਹਿੰਦੇ ਹਾਂ ਤਾਂ ਬਹੁਤ ਸਾਰੀਆਂ ਜਿਹੜੀਆਂ ਔਕੜਾਂ ਅਸੀਂ ਤਨ 'ਤੇ ਵੀ ਹੰਢਾਈਆਂ ਔਰ ਦੇਖ ਵੀ ਰਹੇ ਹਾਂ। ਬਿਲਕੁਲ। ਔਰ ਬਹੁਤ ਸਾਰਾ ਜਿਹੜਾ ਸਮਾਂ ਕੁਦਰਤ ਦੇ ਨੇੜੇ ਹੋ ਕੇ ਰਹਿਣ ਦਾ ਮਿਲਿਆ ਔਰ ਮੇਰਾ ਆਪਣਾ ਸੁਭਾਅ ਹੈ ਕਿ ਅਸੀਂ ਜਿਹੜਾ ਬਜ਼ੁਰਗਾਂ ਦੇ ਕੋਲੋਂ ਬਹੁਤ ਸਾਰੇ ਗੁਣ ਲਈਦੇ ਆ, ਔਰ ਸਾਡਾ ਸੁਭਾਅ ਵੀ ਬਜ਼ੁਰਗਾਂ ਵਾਲਾ ਹੀ ਆ ਕਿ ਪੁਰਾਣਾ ਜਿਹੜਾ ਸੱਭਿਆਚਾਰ ਹੈ ਉਹਨੂੰ ਕਾਇਮ ਰੱਖ ਸਕੀਏ।
ਬਿਲਕੁਲ। ਤੇ ਗੱਲਾਂ ਬਾਤਾਂ ਆਪਣੀਆਂ ਐਵੇਂ ਹੀ ਚੱਲਦੀਆਂ ਰਹਿਣੀਆਂ ਨੇ ਤੇ ਮੈਂ ਕਹਿੰਦਾ ਵੀ ਇੱਕ ਜਿਹੜੀ ਕਵਿਤਾ ਉਹ ਆਪਣੇ ਵੇਖਣ ਵਾਲਿਆਂ ਨਾਲ, ਸੁਣਨ ਵਾਲਿਆਂ ਨਾਲ ਆਪਾਂ ਸ਼ੇਅਰ ਕਰ ਲਈਏ। ਇੱਕ ਕਵਿਤਾ ਦਾ ਸਾਂਝ ਪਾਓ ਤੁਸੀਂ। ਜੀ। ਤੇ ਆਪਾਂ ਫੇਰ ਅੱਗੇ ਗੱਲਾਂ ਬਾਤਾਂ ਚਾਲੂ ਰੱਖਾਂਗੇ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਕਵਿਤਾ ਹੋ ਜਾਵੇ।
ਬਿਲਕੁਲ ਜੀ। ਮੇਰੀ ਜਿਹੜੀ ਕਿਤਾਬ ਸੀ ਸੰਨ 2023 ਦੇ ਵਿੱਚ, ਫਰਵਰੀ ਦੇ ਵਿੱਚ, 19 ਫਰਵਰੀ ਨੂੰ ਰਿਲੀਜ਼ ਕੀਤੀ ਸੀ, ਅੱਖੀਆਂ ਤਰਸ ਗਈਆਂ।
ਅੱਛਾ, ਅੱਛਾ, ਇਹ ਮੈਂ ਦੱਸ ਦੇਵਾਂ, ਅੱਖੀਆਂ ਤਰਸ ਗਈਆਂ, ਇਹ ਜਿਹੜੀ ਕਿਤਾਬ ਆ ਇਹਨਾਂ ਦੀ ਆ ਚੁੱਕੀ ਆ। ਇਹਨੂੰ ਛਾਪਿਆ ਪੰਜ ਆਬ ਜਲੰਧਰ ਵਾਲਿਆਂ ਨੇ ਤੇ ਇਹਦੇ ਵਿੱਚੋਂ ਹੀ ਤੁਹਾਨੂੰ ਇਹ ਕਵਿਤਾ ਜਿਹੜੀ ਇਹ ਲੰਗੇਰੀ ਸਾਹਿਬ ਸੁਣਾਉਣਗੇ। ਜੀ। ਤੇ ਸੁਣਾਓ ਜੀ।
ਜੀ। ਹਰ ਇੱਕ ਦਾ ਜਿਹੜਾ ਇਨਸਾਨ ਦਾ ਮਾਂ ਪਿਓ ਆ, ਉਹਦੇ ਲਈ ਕਹਿੰਦੇ ਹੁੰਦੇ ਕਿ ਸਭ ਕੁਛ ਹੁੰਦਾ, ਜਿਸ ਤਰ੍ਹਾਂ ਕਹਿ ਦਿੰਦੇ ਕਿ ਰੱਬ ਹੁੰਦਾ। ਕਿ ਅਸੀਂ ਜਿਸ ਤਰ੍ਹਾਂ ਆਪਣੇ ਬੱਚੇ ਪਾਲਦੇ, ਸਾਨੂੰ ਪਤਾ ਕਿ ਅਸੀਂ ਆਪਣੇ ਬੱਚਿਆਂ ਲਈ ਕੀ ਕੁਛ ਕਰਦੇ ਹਾਂ ਤੇ ਸਾਡੇ ਮਾਂ ਪਿਓ ਨੇ ਸਾਡੇ ਲਈ ਕੀ ਕੀਤਾ, ਉਹ ਲਿਖਣ ਦੀ ਮੈਂ ਕੋਸ਼ਿਸ਼ ਕੀਤੀ ਹੈ ਕਿ ਉਹਦੇ ਵਾਂਗੂੰ ਵਿੱਚ ਮੁਸੀਬਤ ਢਾਲ ਹੈ ਬਣਿਆ ਕਿਹੜਾ। ਬਿਲਕੁਲ। ਉਹਦੇ ਵਾਂਗੂੰ ਵਿੱਚ ਮੁਸੀਬਤ ਢਾਲ ਹੈ ਬਣਿਆ ਕਿਹੜਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ। ਮਨ ਦੇ ਵਿੱਚ ਇੱਕ ਸੋਚ ਸੀ ਉਸਦੇ ਬੱਚੇ ਕਰਨ ਤਰੱਕੀ। ਮਨ ਦੇ ਵਿੱਚ ਇੱਕ ਸੋਚ ਸੀ ਉਸਦੇ ਬੱਚੇ ਕਰਨ ਤਰੱਕੀ, ਮੇਰੇ ਨਾਲੋਂ ਹੋ ਜਾਣ ਉੱਚੇ, ਦਿਲ ਵਿੱਚ ਧਾਰ ਸੀ ਰੱਖੀ।
ਗਰਮੀ ਸਰਦੀ ਝੱਲ ਲੈ ਸੀਨੇ, ਗਰਮੀ ਸਰਦੀ ਝੱਲ ਲੈ ਸੀਨੇ ਤਕੜਾ ਕਰਕੇ ਜੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ।
ਬਿਲਕੁਲ, ਬਹੁਤ ਵਧੀਆ।
ਖੂਨ ਪਸੀਨਾ ਇੱਕ ਕਰਦਿਆਂ ਵੇਖਿਆ ਸੀ ਮੈਂ ਅੱਖੀਂ। ਖੂਨ ਪਸੀਨਾ ਇੱਕ ਕਰਦਿਆਂ ਵੇਖਿਆ ਸੀ ਮੈਂ ਅੱਖੀਂ, ਪੜ੍ਹ ਲੈ ਜਿੰਨਾ ਪੜ੍ਹ ਹੁੰਦਾ ਹੈ, ਝਾਕ ਪਿਛਲੇ ਨਾ ਰੱਖੀਂ। ਹਾਂ। ਆਖਦਾ ਸੀ ਇੱਕ ਦਿਨ ਆਊਗਾ, ਆਖਦਾ ਸੀ ਇੱਕ ਦਿਨ ਆਊਗਾ, ਨ੍ਹੇਰ ਦੇ ਬਾਅਦ ਸਵੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ। ਮਿਹਨਤ ਕੀਤੀ ਹੱਡ ਭੰਨਵੀਂ, ਨਾ ਵੇਖੀਆਂ ਦਿਨ ਤੇ ਰਾਤਾਂ। ਮਿਹਨਤ ਕੀਤੀ ਹੱਡ ਭੰਨਵੀਂ, ਨਾ ਵੇਖੀਆਂ ਦਿਨ ਤੇ ਰਾਤਾਂ, ਬੰਦੇ ਥਾਂ ਮਸ਼ੀਨ ਬਣੇ ਰਹੇ, ਕਿਰਤ ਦੀਆਂ ਕਿਆ ਬਾਤਾਂ। ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ।
ਵਾਹ ਜੀ ਵਾਹ।
ਪਤਾ ਨਹੀਂ ਕਿਵੇਂ ਸਾਰ ਗਏ ਉਹ ਜਦ ਸੀ ਅੱਤ ਗਰੀਬੀ। ਪਤਾ ਨਹੀਂ ਕਿਵੇਂ ਸਾਰ ਗਏ ਉਹ ਜਦ ਸੀ ਅੱਤ ਗਰੀਬੀ, ਸਾਰ ਵੀ ਲੈਣ ਨਹੀਂ ਕੋਈ ਆਇਆ, ਸ਼ਿੰਗਾਰਿਆ ਕੋਈ ਕਰੀਬੀ। ਲੰਗੇਰੀ ਵਾਲਿਆ ਚਰਨੀਂ ਉਸਦੇ, ਲੰਗੇਰੀ ਵਾਲਿਆ ਚਰਨੀਂ ਉਸਦੇ, ਉਮਰਾਂ ਰਹੇ ਬਸੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ, ਚੰਗੇ ਦਿਨ ਵਿਖਾਉਣ ਵਾਲਾ ਹੈ ਜੱਗ ਤੇ ਬਾਪੂ ਮੇਰਾ। Thank you.
ਬਿਲਕੁਲ, ਬਾਪੂ ਨੂੰ ਯਾਦ ਕੀਤਾ ਤੁਸੀਂ, ਬਾਪੂ ਤੇ ਕਵਿਤਾ ਤੁਸੀਂ ਲਿਖੀ ਆ। ਜੀ। ਤੇ ਬੇਬੇ ਬਾਪੂ ਹੈਗੇ ਨੇ ਕਿ?
ਸਾਡੇ ਬਾਪੂ ਜੀ ਐਕਸਪਾਇਰ ਹੋ ਗਏ ਔਰ ਸਾਡੇ ਮਾਤਾ ਜੀ ਆ ਰਿਸ਼ਟ ਪੁਸ਼ਟ ਨੇ। ਅੱਛਾ। ਅੱਜ ਵੀ ਜੋ ਸਾਡੇ ਮਾਤਾ ਜੀ ਆ ਔਰ ਸਵੇਰੇ ਸਵਖਤੇ ਉੱਠ ਕੇ ਉਹਨਾਂ ਨੇ ਧਾਰ ਫੇਰਨੀ ਆ, ਬਿਜਲੀ ਵਾਲੀ ਧਾਰ ਹੈ, ਮਸ਼ੀਨ ਹੈ। ਜੇਕਰ ਮਧਾਣੀ ਬਿਜਲੀ ਵਾਲੀ ਅੱਜ ਬਿਜਲੀ ਨਹੀਂ ਹੈਗੀ ਤਾਂ ਉਹਨਾਂ ਨੇ ਬਿਜਲੀ ਤੇ ਨਹੀਂ, ਉਹਨਾਂ ਨੇ ਸੰਨ 47 ਦੀ ਸਾਡੀ ਪੜਦਾਦੀ ਦੀ ਜਿਹੜੀ ਦਿੱਤੀ ਹੋਈ ਮਧਾਣੀ ਆ, ਉਹਦੇ ਨਾਲ ਹੱਥੀਂ ਉਹ ਧਾਰ ਰਿੜਕਦੇ ਆ ਔਰ ਤੁਰਦੇ ਫਿਰਦੇ ਤੰਦਰੁਸਤ ਹੈ।
ਬਹੁਤ ਵਧੀਆ। ਜਿਹੜੇ ਅੱਜ ਤੋਂ ਕੋਈ 20, 25, 30, 40 ਸਾਲ ਪਹਿਲਾਂ ਜਿਹੜੇ ਸਧਾਰਨ ਲੋਕ ਸੀ, ਜੀ। ਉਹ ਮਿਹਨਤਾਂ ਕਰਦੇ ਸੀ।
ਮਿਹਨਤਾਂ ਕਰਦੇ ਸੀ।
ਮਿਹਨਤਾਂ ਕਰਦੇ ਸੀ ਤੇ ਕੰਮ ਕਰਦੇ ਸੀ।
ਤੰਦਰੁਸਤ ਸੀ।
ਤੰਦਰੁਸਤ ਰਹਿੰਦੇ ਸੀ, ਕੋਈ ਦਵਾਈ ਬੂਟੀ ਨਹੀਂ ਸੀ ਖਾਂਦੇ।
ਕੋਈ ਬਿਮਾਰੀ ਨਹੀਂ ਸੀ।
ਇਹ ਬੜੀ ਵਧੀਆ ਗੱਲ ਹੈ। ਤੇ ਅੱਖੀਆਂ ਤਰਸ ਪਈਆਂ ਕਿਤਾਬ ਛਪਾਉਣ ਦਾ ਕਿਵੇਂ ਸਬੱਬ ਬਣਿਆ?
ਇਹ ਮੇਰੇ ਮਨ ਦੇ ਵਿੱਚ ਸੀ, ਜਿਸ ਤਰ੍ਹਾਂ ਵੱਖ-ਵੱਖ ਲਿਖਾਰੀ, ਸਾਹਿਤਕਾਰ ਆ, ਉਹਨਾਂ ਦੀਆਂ ਕਿਤਾਬਾਂ ਦੇਖੀ ਦੀਆਂ ਸੀਗੀਆਂ ਔਰ ਮੈਂ ਜੋ ਰਚਨਾਵਾਂ ਆਪਣੀਆਂ ਲਿਖਦਾ ਸੀ ਤਾਂ ਮੇਰੇ ਮਨ ਦੇ ਵਿੱਚ ਸੀ ਕਿ ਪਤਾ ਨਹੀਂ ਹੁੰਦਾ ਕਿ ਜਿਹੜੀਆਂ ਰਚਨਾਵਾਂ ਮੇਰੇ ਕੋਲ ਪਈਆਂ, ਰੱਦੀ ਦੇ ਵਿੱਚ ਪਈਆਂ ਜਾਂ ਕਈਆਂ ਕਾਪੀਆਂ ਕਿਤਾਬਾਂ ਦੇ ਵਿੱਚ ਪਈਆਂ, ਕਿਤੇ ਉਰੇ ਪਰੇ ਹੋਣਗੀਆਂ। ਕਿਉਂ ਨਾ ਇਹਨਾਂ ਨੂੰ ਇੱਕ ਥਾਂ 'ਤੇ ਪਰੋਇਆ ਜਾਵੇ ਕਿ ਕਦੇ ਵੀ ਕੋਈ ਵੀ ਜਿਹੜਾ ਸੱਜਣ ਆ, ਉਹ ਸਾਡੇ ਤੋਂ ਬਾਅਦ ਉਹ ਦੇਖ ਸਕੇ ਔਰ ਸਾਡੀ ਜਿਹੜੀ ਆ ਯਾਦ ਕਾਇਮ ਰਹਿ ਸਕੇ।
ਮੈਂ ਅਕਸਰ ਕਹਿਣਾ ਹੁੰਦਾ ਕਿ ਜਿਹੜਾ ਇੱਕ ਲੇਖਕ ਹੁੰਦਾ ਨਾ, ਉਹਨੂੰ ਕਿਤਾਬ ਛਪਾਉਣ ਦਾ ਵਿਆਹ ਵਰਗਾ ਚਾਅ ਹੁੰਦਾ।
ਬਿਲਕੁਲ ਜੀ।
ਤੇ ਤੁਹਾਨੂੰ ਹੈਗਾ ਸੀ?
ਬਿਲਕੁਲ ਜੀ, ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਇਹ ਜਿਹੜਾ ਸਬੱਬ ਬਣਿਆ ਸੀ, ਪਰ ਚਾਅ ਤਾਂ ਇੰਨਾ ਸੀਗਾ ਕਿ ਹੱਦੋਂ ਵੱਧ। ਮੇਰੇ ਜਿਹੜੇ ਯਾਰ ਦੋਸਤ ਜਾਂ ਸਾਡੀ ਲਿਖਾਰੀ ਸਭਾ ਹੈ, ਪੰਜਾਬੀ ਸਾਹਿਤ ਸਭਾ ਖਟਕੜ ਕਲਾਂ, ਪ੍ਰਗਤੀਸ਼ੀਲ ਲੇਖਕ ਸੰਘ ਨਵਾਂਸ਼ਹਿਰ, ਸਾਡੇ ਸਾਥੀਆਂ ਨੇ ਬਹੁਤ ਸਾਥ ਦਿੱਤਾ, ਜਿਹਦੇ ਵਿੱਚ ਸਾਡੇ ਉਸਤਾਦ ਲੇਖਕ ਹਰਬੰਸ ਹੀਓਂ ਜੀ, ਜਿਹੜੇ ਪਿਛਲੇ ਦਿਨੀਂ ਐਕਸਪਾਇਰ ਹੋ ਗਏ ਆ। ਅੱਛਾ। ਉਹਨਾਂ ਨੇ ਔਰ ਦੀਪ ਕਲੇਰ ਜੀ ਔਰ ਮੋਹਨ ਬੀਕਾ ਜੀ, ਅੱਛਾ। ਸਾਡੇ ਤਲਵਿੰਦਰ ਸ਼ੇਰਗਿੱਲ ਜੀ, ਧਰਮਿੰਦਰ ਮਸਾਣੀ ਮਿਸ਼ਨਰੀ ਗਾਇਕ ਹੈ, ਔਰ ਕ੍ਰਿਸ਼ਨ ਹੀਓਂ ਜੀ, ਹੋਰ ਬਹੁਤ ਸਾਰੇ ਜਿਹੜੇ ਸਾਥੀ ਆ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ।
ਬਿਲਕੁਲ, ਤੁਸੀਂ ਸਭਾ ਦੀ ਗੱਲ ਕੀਤੀ ਏ, ਬਿਲਕੁਲ ਤੁਸੀਂ ਵੀ ਸਭਾ ਨਾਲ ਜੁੜੇ ਹੋਏ ਜੇ। ਜੀ, ਜੀ। ਅਸਕਰ ਮੈਂ ਵੀ ਅੱਜ ਤੱਕ ਸਭਾ ਨਾਲ ਜੁੜਿਆ ਰਿਹਾ। ਜੀ। ਸਭਾਵਾਂ ਵਿੱਚੋਂ ਆਪਾਂ ਨੂੰ ਜਾ ਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ।
ਬਿਲਕੁਲ ਜੀ, ਹੈ ਨਾ? ਬਿਲਕੁਲ, ਬਿਲਕੁਲ।
ਤੇ ਗੱਲਾਂ ਬਾਤਾਂ ਆਪਾਂ ਐਵੇਂ ਹੀ ਜਾਰੀ ਰੱਖਣੀਆਂ ਨੇ। ਜੀ। ਤੇ ਇੱਕ ਛੋਟੀ ਜਿਹੀ ਕਵਿਤਾ, ਜੀ। ਇੱਕ ਸਥਾਈ ਤੇ ਇੱਕ ਅੰਤਰਾ, ਜੀ। ਉਹ ਜ਼ਰੂਰ ਸਾਂਝੀ ਕਰੀਏ ਆਪਾਂ, ਜੀ। ਆਪਣੇ ਵੇਖਣ ਵਾਲਿਆਂ ਨਾਲ, ਸੁਣਨ ਵਾਲਿਆਂ ਨਾਲ।
ਜ਼ਰੂਰ ਜੀ, ਜ਼ਰੂਰ। ਬੀਤੀਆਂ ਸਾਂਝਾਂ ਦੀ ਗੱਲ ਕਰਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸਾਂਝਾਂ ਜਿਹੜੀਆਂ ਪੁਰਾਣੀਆਂ ਖਤਮ ਹੋ ਚੁੱਕੀਆਂ, ਪਿਆਰ ਖਤਮ ਹੋ ਚੁੱਕਾ, ਉਹਦੇ ਤੇ ਲਿਖਣ ਦੀ ਕੋਸ਼ਿਸ਼ ਕੀਤੀ ਆ। ਨਹੀਂ ਲੱਭਦੇ ਉਹ ਮਿੱਤਰ ਪਿਆਰੇ, ਜਿਨ੍ਹਾਂ ਨਾਲ ਸੀ ਵਾਰੇ ਨਿਆਰੇ। ਨਹੀਂ ਲੱਭਦੇ ਉਹ ਮਿੱਤਰ ਪਿਆਰੇ, ਜਿਨ੍ਹਾਂ ਨਾਲ ਸੀ ਵਾਰੇ ਨਿਆਰੇ। ਢਾਣੀਆਂ ਸੀ ਜੋ ਲੱਗਦੀਆਂ ਹਰ ਥਾਂ, ਸੁੰਨੇ ਦਿਖਦੇ ਅੱਜ ਉਹ ਸਾਰੇ। ਹਾਸੇ ਹੱਸਣੇ ਫੜ ਫੜ ਢਿੱਡ ਨੂੰ, ਟਿੱਚਰ ਮਖੌਲਾਂ ਘਰੀਂ ਦੁਆਰੇ। ਹੱਥ ਵਟਾਉਣਾ ਨਾਲ ਦੂਜਿਆਂ, ਕਿਸੇ ਤਰੱਕੀ ਨਹੀਂ ਸੀ ਸਾੜੇ। ਪੱਕੇ ਪਾਅ ਅੱਜ ਰਹਿ ਗਏ ਕੱਲੇ, ਕੱਚੇ ਸੀ ਕੋਠੇ ਲਿਪਣੇ ਗਾਰੇ। ਖੂਹਾਂ ਖੇਤਾਂ ਵਿੱਚ ਸੀ ਰੌਣਕ, ਰਾਹ ਵੀ ਭਰੇ ਰਹਿਣ ਜਦ ਸਾਰੇ। ਖੁੱਲ੍ਹੇ ਵਿਹੜਿਆਂ ਡੇਕਾਂ ਨਿੰਮਾਂ, ਤਪਣ ਤੰਦੂਰ ਤੇ ਲੱਗਣਾ ਆਰੇ। ਨੂੰਹਾਂ ਤੇ ਸਭ ਕੁੜੀਆਂ ਚਿੜੀਆਂ ਕੱਢਣ ਕਸੀਦੇ ਪਿਆਰੇ ਪਿਆਰੇ।
ਵਾਹ ਜੀ ਵਾਹ।
ਮੰਜੇ ਡਾਹ ਗਰਮੀ ਵਿੱਚ ਛੱਤ ਤੇ, ਮੰਜੇ ਡਾਹ ਗਰਮੀ ਵਿੱਚ ਛੱਤ ਤੇ, ਰਾਤ ਅੱਧੀ ਤੱਕ ਗਿਣਨੇ ਤਾਰੇ। ਦਿਲ ਭਰ ਆਉਂਦਾ ਵੇਖ ਅੱਜ ਕੱਲਿਆਂ, ਦਿਲ ਭਰ ਆਉਂਦਾ ਵੇਖ ਅੱਜ ਕੱਲਿਆਂ, ਕਾਹਦੀ ਤਰੱਕੀ ਕਰੀ ਸ਼ਿੰਗਾਰੇ, ਕਾਹਦੀ ਤਰੱਕੀ ਕਰੀ ਸ਼ਿੰਗਾਰੇ।
ਬਿਲਕੁਲ, ਮੈਂ ਵੀ ਅਸਕਰ ਪੁਰਾਤਨ ਹੀ ਜ਼ਿਆਦਾ ਲੇਖ ਲਿਖਦਾ ਹਾਂ।
ਬਹੁਤ ਵਧੀਆ ਜੀ।
ਤੇ ਤੁਸੀਂ ਇਹਦੇ ਵਿੱਚ ਬੜਾ ਕੱਚੇ ਕੋਠਿਆਂ ਦੀ ਗੱਲ ਕੀਤੀ ਏ, ਹਾਰਿਆਂ ਦੀ ਗੱਲ ਕੀਤੀ ਏ, ਚੁੱਲ੍ਹਿਆਂ ਦੀ ਗੱਲ ਕੀਤੀ ਏ, ਤੰਦੂਰਾਂ ਦੀ ਗੱਲ ਕੀਤੀ ਏ, ਤਾਰਿਆਂ ਦੀ ਗੱਲ ਕੀਤੀ ਏ, ਮੰਜਿਆਂ ਦੀ ਗੱਲ ਕੀਤੀ ਏ।
ਬਿਲਕੁਲ ਜੀ।
ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਕੋਈ ਇਹੋ ਜਿਹੀਆਂ ਚੀਜ਼ਾਂ ਪੁਰਾਤਨ ਲਿਖਦਾ।
ਸਵਰਗ ਸੀ।
ਤੇ ਇਹ ਤੁਸੀਂ ਕਿਵੇਂ, ਇਹ ਪੁਰਾਤਨ ਵੱਲ ਕਿਵੇਂ ਝੁਕਾਅ ਤੁਹਾਡਾ ਆ ਗਿਆ? ਲੋਕ ਤਾਂ ਅੱਜ ਕੱਲ੍ਹ ਲਿਖਦੇ ਆ ਕਿ ਉਹ ਚਲੀ ਗਈ, ਉਹ ਆ ਗਈ, ਉਹ ਇਸ ਤਰ੍ਹਾਂ ਦੇ ਲਿਖਦੇ ਆ। ਤੁਸੀਂ ਇੱਧਰ ਨੂੰ ਕਿਵੇਂ ਆ ਗਏ?
ਦੇਖੋ ਜੀ, ਅਸੀਂ ਔਰ ਤੁਸੀਂ ਇਹ ਆਪਣੇ ਤਨ ਤੇ ਹੰਢਾਇਆ। ਹਾਂ। ਉਹ ਜੋ ਸਵਰਗ ਸੀ, ਕਿਉਂਕਿ ਅਸੀਂ ਦੇਖਦੇ ਸੀ ਕਿ ਜਦੋਂ ਆਹ ਦਿਨ ਗਰਮੀਆਂ ਦੇ ਹੁੰਦੇ ਸੀ ਤਾਂ ਕੋਠਿਆਂ ਦੇ ਉੱਪਰ ਬਿਨਾਂ ਪੱਖਿਆਂ ਤੋਂ, ਬਿਜਲੀ ਵਾਲੇ ਪੱਖਿਆਂ ਤੋਂ, ਹਾਂ। ਹੱਥਾਂ ਵਾਲੀਆਂ ਪੱਖੀਆਂ ਝੱਲਦੇ ਹੁੰਦੇ ਸੀ।
ਬਿਲਕੁਲ, ਮੰਜੇ ਚੜ੍ਹਾ ਲੈਣੇ।
ਮੰਜੇ ਚੜ੍ਹਾ ਲੈਣੇ।
ਉਹ ਮੀਂਹ ਆ ਜਾਣ ਤੇ ਮੰਜੇ ਫਿਰ ਥੱਲੇ ਲਾਹੁਣੇ। ਉਹ ਗੱਲਾਂ, ਉਹ ਸਾਰੀਆਂ ਆਪਾਂ ਹੰਢਾਈਆਂ।
ਸਾਰੀਆਂ ਹੰਢਾਈਆਂ। ਔਰ ਈਵਨ ਕਿ 10-10 ਘਰਾਂ ਦੇ ਇੱਕ ਇੱਕ ਕੋਠੇ ਦੇ ਉੱਤੇ ਇਕੱਠੇ ਹੁੰਦੇ ਸੀ, ਗੱਲਾਂ ਬਾਤਾਂ ਕਰਨੀਆਂ, ਵਿਚਾਰ ਸੁਣਨੇ, ਬਾਤਾਂ ਪਾਉਣੀਆਂ, ਬੁੱਝਣੀਆਂ, ਹਾਸਾ ਮਜ਼ਾਕ।
ਵਿਹੜੇ ਵੀ ਖੁੱਲ੍ਹੇ ਹੁੰਦੇ ਸੀ ਤੇ ਕੋਠੇ ਵੀ ਖੁੱਲ੍ਹੇ ਹੁੰਦੇ ਸੀ।
ਦਿਲ ਵੀ ਖੁੱਲ੍ਹੇ ਹੁੰਦੇ ਸੀ।
ਕੋਈ ਕੰਧ ਨਹੀਂ ਸੀ, ਕੋਈ ਬਨੇਰਾ ਨਹੀਂ ਸੀ, ਕੋਈ ਕੁਛ ਨਹੀਂ ਸੀ।
ਬਿਲਕੁਲ।
ਉੱਤੋਂ ਵੀ ਖੁੱਲ੍ਹੇ, ਥੱਲਿਓਂ ਵੀ ਖੁੱਲ੍ਹੇ, ਸਾਰਾ ਵਿਹੜਾ ਜਿਹੜਾ ਖੁੱਲ੍ਹਾ ਹੁੰਦਾ ਸੀ।
ਇਹ ਕਿ ਜਿੱਦਾਂ ਸੂਝਵਾਨ ਕਹਿੰਦੇ ਆ ਕਿ ਵਿਹੜੇ ਵੀ ਖੁੱਲ੍ਹੇ ਸੀ ਤਾਂ ਦਿਲ ਵੀ ਖੁੱਲ੍ਹੇ।
ਦਿਲ ਵੀ ਖੁੱਲ੍ਹੇ ਸੀ ਉਹਨਾਂ ਲੋਕਾਂ ਦੇ, ਸਧਾਰਨ ਲੋਕਾਂ ਦੇ ਦਿਲ ਵੀ ਖੁੱਲ੍ਹੇ ਸੀ।
ਵਿਹੜੇ ਵੀ ਖੁੱਲ੍ਹੇ।
ਬਿਲਕੁਲ, ਉਹਨਾਂ ਦੇ ਸਾਰਾ। ਤੇ ਇੱਕ ਮੈਂ ਹੁਣ ਇੱਥੇ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲਿਖਣ ਦੇ ਨਾਲ ਨਾਲ ਤੁਸੀਂ ਬਹੁਤ ਕੁਛ ਲਿਖਿਆ, ਮੈਂ ਪਹਿਲਾਂ ਹੀ ਦੱਸ ਚੁੱਕਾ, ਗੀਤ ਲਿਖੇ ਆ, ਕਵਿਤਾਵਾਂ ਲਿਖੀਆਂ, ਹੋਰ ਵੀ ਕਈ ਕੁਛ ਲਿਖਿਆ ਤੁਸੀਂ।
ਜੀ।
ਛਪਦੇ ਵੀ ਜੇ ਤੁਸੀਂ, ਕਿਤਾਬ ਵੀ ਤੁਹਾਡੀ ਆਈ ਆ।
ਜੀ।
ਇਹਦੇ ਨਾਲ ਨਾਲ ਹੋਰ ਤੁਹਾਨੂੰ ਕੋਈ ਸ਼ੌਂਕ ਹੈਗਾ ਤੇ ਉਹ ਵੀ ਸਾਡੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ।
ਜੀ, ਦੇਖੋ, ਵੈਸੇ ਅਸੀਂ ਅਜੇ ਤੱਕ ਉੱਥੇ ਕਾਮਯਾਬੀ ਦੇ ਮੰਜ਼ਿਲ 'ਤੇ ਨਹੀਂ ਪਹੁੰਚੇ, ਕਿਉਂਕਿ ਛੋਟੀ ਉਮਰ ਦੇ ਵਿੱਚ ਅਸੀਂ ਖੇਤੀਬਾੜੀ ਹੱਥੀਂ ਕਰਦੇ ਸੀ। ਜਦੋਂ ਖੇਤੀਬਾੜੀ ਕਰਦੇ ਸੀ ਤਾਂ ਬੜੇ ਸ਼ੌਕ ਨਾਲ ਕਰੀਦੀ ਸੀ ਕਿ ਜਦੋਂ ਅਸੀਂ ਪੱਠਿਆਂ ਦੀ ਪੰਡ ਚੱਕਣੀ ਆ ਤਾਂ ਸਾਡੇ ਪੱਟਾਂ 'ਤੇ ਭਾਰ ਆਉਂਦਾ, ਸਾਡੇ ਡੌਲੇ ਬਣਦੇ ਆ, ਸਾਡੀ ਸਿਹਤ, ਕਿਉਂਕਿ ਜਿੰਨਾ ਅਸੀਂ ਕੰਮ ਕਰਦੇ ਸੀ ਤੇ ਸਾਡੀ ਬੇਬੇ ਦੇਸੀ ਘਿਓ, ਪੱਠੇ ਕੁਤਰਨੇ, ਸ਼ਰਤਾਂ ਲਾ ਲਾ ਕੁਤਰਨੇ।
ਪੱਠੇ ਕੁਤਰਨੇ, ਸ਼ਰਤਾਂ ਲਾ ਲਾ ਕੁਤਰਨੇ।
ਫਿਰ ਜਦੋਂ ਬਲਦਾਂ ਦੇ ਨਾਲ ਬੇਲਣਾ ਚਲਾਉਣਾ ਔਰ ਉਹ ਪੀੜ ਚੱਕਣਾ, ਤਾਂ ਇਹ ਦੇਖਣਾ ਕਿ ਪੂਰੇ ਜਿਹੜੇ ਪੱਤ ਦੀ ਪੀੜ ਦੀ ਪੰਡ ਹੈ ਤਾਂ ਉਹ ਚੱਕਣੀ ਆ ਤਾਂ ਜਾਨ ਪੈਂਦੀ ਸਾਡੇ ਸਰੀਰ, ਸ਼ੌਕ ਨਾਲ ਕੰਮ ਕੀਤਾ।
ਬਿਲਕੁਲ ਸ਼ੌਕ।
ਉਹਦੇ ਨਾਲ ਹੀ ਨਾਲ ਦੇ ਜਿਹੜੇ ਸਾਡੇ ਖਿਡਾਰੀ ਹੁੰਦੇ ਸੀਗੇ, ਸਾਥੀ, ਉਹਨਾਂ ਵੱਲ ਦੇਖ ਕੇ ਇਹ ਸੋਚਣਾ ਕਿ ਯਾਰ ਉਹਦੇ ਸਰੀਰ ਬਹੁਤ ਸੋਹਣਾ, ਉਹਦੇ ਪੱਟ ਬਹੁਤ ਸੋਹਣੇ ਆ। ਉਹਨਾਂ ਵੱਲ ਦੇਖ ਕੇ ਇਹ ਐਕਸਰਸਾਈਜ਼ ਕਰਨੀ, ਡੰਡ ਬੈਠਕਾਂ ਕੱਢਣੀਆਂ। ਫਿਰ ਹੌਲੀ ਹੌਲੀ ਅਸੀਂ ਜਦ ਉਮਰ ਵੱਧਦੀ ਗਈ, ਮੈਂ ਆਪਣੇ ਸਕੂਲ ਦੇ ਵਿੱਚ, ਮਿਡਲ ਸਕੂਲ ਦੇ ਵਿੱਚ ਵਾਲੀਬਾਲ ਖੇਡਦਾ ਰਿਹਾ। ਉਹ ਤੋਂ ਬਾਅਦ ਅਗਾਂਹ ਗਏ ਅਸੀਂ, ਬਾਕਸਿੰਗ ਦੇ ਵਿੱਚ ਵੀ ਜ਼ੋਰ ਅਜ਼ਮਾਈ ਕੀਤੀ। ਉਸ ਤੋਂ ਬਾਅਦ 97 ਦੇ ਵਿੱਚ ਆ ਕੇ ਵੀ ਭੰਗੜਾ ਵੀ ਸਿੱਖਿਆ। ਅੱਛਾ। ਫਿਰ ਕਰਾਟੇ ਵੀ ਸਿੱਖੇ ਅਸੀਂ।
ਵਾਹ ਵਾਹ।
ਤੇ ਹੋਰ ਜਿਹੜਾ ਕੋਈ ਕੰਮ ਆਉਂਦਾ ਰਿਹਾ, ਸਿਰ ਸਿੱਟ ਕੇ ਕਰਦੇ ਰਹੇ ਆ। ਈਵਨ ਕਿ ਜੋੜੀ ਪੱਲੇ ਦਾ ਕੰਮ ਵੀ ਬਾਖੂਬੀ ਕੀਤਾ।
ਵਾਹ ਵਾਹ। ਬਿਲਕੁਲ, ਬਿਲਕੁਲ।
ਔਰ ਹੁਣ ਆ ਜਿਹੜਾ ਉਹ ਤੁਹਾਡੇ ਸਾਹਮਣੇ ਆ ਕਿ ਨਾਲ ਨਾਲ ਅਸੀਂ ਲਿਖਦੇ ਹਾਂ ਔਰ ਸਮਾਜ ਸੇਵਾ ਕਰਦੇ ਹਾਂ। ਔਰ
ਤੁਸੀਂ ਦੱਸ ਰਹੇ ਸੀ ਪਹਿਲਾਂ ਕਿ ਤੁਸੀਂ ਰੁੱਖ ਵੀ ਲਾਉਂਦੇ ਜੇ, ਹੋਰ ਵੀ ਸਮਾਜ ਸੇਵਾ ਵੀ ਕਰਦੇ ਜੇ।
ਬਿਲਕੁਲ ਜੀ, ਬਿਲਕੁਲ। ਮੈਂ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਵਿੱਚ ਵੀ ਬਤੌਰ ਜਥੇਬੰਦਕ ਮੁਖੀ ਵੀ ਰਿਹਾ, ਪ੍ਰੈਸ ਰਿਪੋਰਟਰ ਵੀ ਰਿਹਾ। ਤਰਕਸ਼ੀਲ ਸੁਸਾਇਟੀ ਦੇ ਵਿੱਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਉਹ ਵੀ ਸਮਾਜ ਦੇ ਭਲੇ ਲਈ ਕੰਮ ਕਰ ਰਹੀ ਹੈ।
ਬਿਲਕੁਲ।
ਔਰ ਈਵਨ ਕਿ ਪਿੰਡ ਦੇ ਗੁਰੂ ਘਰ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਮੁੱਖ ਸੇਵਾਦਾਰ ਦੇ ਤੌਰ 'ਤੇ ਸਮਾਜ ਦੀ ਸੇਵਾ ਕਰਨ ਦਾ ਮੌਕਾ ਮਿਲਦਾ। ਪਿੰਡ ਦੇ ਵਿੱਚ ਸਾਡੇ ਕਿਤੇ ਵੀ ਖਾਲੀ ਥਾਂ 'ਤੇ ਮੇਰੇ ਮਨ ਦੇ ਵਿੱਚ ਹੁੰਦਾ ਕਿ ਰੁੱਖ ਲਗਾਈਏ ਔਰ ਰੁੱਖਾਂ ਦੀ ਕਾਂਟ ਛਾਂਟ ਕਰੀਏ। ਔਰ ਕਿਉਂਕਿ ਅੱਜ ਸਮੇਂ ਦੀ ਲੋੜ ਵੀ ਹੈ ਔਰ ਸਾਡੇ ਸ਼ੌਕ ਵੀ ਪੂਰੇ ਹੁੰਦੇ ਆ।
ਬਿਲਕੁਲ। ਜੀ। ਤੇ ਦੋਸਤੋ, ਇਹ ਸੀ ਮੇਰੇ ਮਿੱਤਰ ਸ਼ਿਗਾਰਾ ਲੰਗੇਰੀ ਜੀ, ਜਿਨ੍ਹਾਂ ਨੇ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਨੇ।
ਜੀ।
ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਆਪਣੇ ਕਮੈਂਟ ਜ਼ਰੂਰ ਕਰਿਆ ਜੇ, ਸੁਝਾਅ ਜ਼ਰੂਰ ਦਿਆ ਜੇ।
ਜੀ।
ਅਗਲੀ ਵਾਰੀ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਅਸੀਂ ਜ਼ਰੂਰ ਮਿਲਾਵਾਂਗੇ। ਓਨਾ ਚਿਰ ਮੈਨੂੰ ਤੇ ਸ਼ਿਗਾਰਾ ਲੰਗੇਰੀ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।